ਜੀ ਪਰਮਿੰਦਰ ਪਹਿਲਵਾਨ ਜੀ ਨੂੰ ਬੇਨਤੀ ਵੀ ਵਿੱਚ ਆ ਜਾਣ। ਰੁਸਤਮੇ ਹਿੰਦ ਪਰਮਿੰਦਰ ਪਹਿਲਵਾਨ ਜੀ, ਸਾਡੇ ਪ੍ਰਦੀਪ ਬਾਬਾ ਜੀ ਖਿਜ਼ਰਾਬਾਦ। ਸੋ ਇੱਕ ਵਾਰ ਜ਼ੋਰਦਾਰ ਨੀਤਾ ਜੰਡਪੁਰ ਕਹਿੰਦੇ, ਜਿਹੜਾ ਵੀ ਮੋਟਰਸਾਈਕਲ ਕਹਿ ਦੇਵੇ ਕਬੱਡੀ ਟੂਰਨਾਮੈਂਟ ਤੇ, ਉਸ ਮੋਟਰਸਾਈਕਲ ਦੇ ਨਾਲ ਜਸਪੂਰਨ ਦਾ ਮਾਨ ਸਨਮਾਨ ਹੋਣਾ। ਸੋ ਉਹ ਕਬੱਡੀ ਟੂਰਨਾਮੈਂਟ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੋਰ ਵੱਡੇ ਮਾਨ ਸਨਮਾਨ ਜਿਹੜੇ ਪੂਰੇ ਭਾਰਤ ਦੇ ਵਿੱਚ ਹੋਣੇ ਆ, ਉਹਨਾਂ ਦਾ ਬੇਟਾ ਵੀ ਜਿਹੜਾ ਭਲਵਾਨੀ ਕਰ। ਜੀ ਪਰਮਿੰਦਰ ਪਹਿਲਵਾਨ ਜੀ ਨੂੰ ਬੇਨਤੀ ਵੀ ਵਿੱਚ ਆ ਜਾਣ। ਰੁਸਤਮੇ ਹਿੰਦ ਪਰਮਿੰਦਰ ਪਹਿਲਵਾਨ ਜੀ, ਸਾਡੇ ਪ੍ਰਦੀਪ ਬਾਬਾ ਜੀ ਖਿਜ਼ਰਾਬਾਦ। ਸੋ ਇੱਕ ਵਾਰ ਜ਼ੋਰਦਾਰ ਨੀਤਾ ਜੰਡਪੁਰ ਕਹਿੰਦੇ, ਜਿਹੜਾ ਵੀ ਮੋਟਰਸਾਈਕਲ ਕਹਿ ਦੇਵੇ ਕਬੱਡੀ ਟੂਰਨਾਮੈਂਟ ਤੇ, ਉਸ ਮੋਟਰਸਾਈਕਲ ਦੇ ਨਾਲ ਜਸਪੂਰਨ ਦਾ ਮਾਨ ਸਨਮਾਨ ਹੋਣਾ। ਸੋ ਉਹ ਕਬੱਡੀ ਟੂਰਨਾਮੈਂਟ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੋਰ ਵੱਡੇ ਮਾਨ ਸਨਮਾਨ ਜਿਹੜੇ ਪੂਰੇ ਭਾਰਤ ਦੇ ਵਿੱਚ ਹੋਣੇ ਆ, ਉਹਨਾਂ ਦਾ ਬੇਟਾ ਵੀ ਜਿਹੜਾ ਭਲਵਾਨੀ ਕਰ।